ਹੱਥਕੜੀ ਪਿੱਛੇ ਕਰ ਲਓ। ਪਿੱਛੇ ਕਰਾ ਲਓ। ਹੱਥਕੜੀ ਪਿੱਛੇ ਕਰਾ ਲਓ ਇਹ ਵੀ। ਥੋੜੀ ਦੇਰ ਪੌਜ਼, ਇੱਕ ਮਿੰਟ।
ਉਹ ਦਕਸ਼, ਦਕਸ਼, ਦਕਸ਼।
ਸਰ, ਬਾਕੀ ਪਿੱਛੇ ਆਇਓ ਨਾ।
ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀ ਡਿਵੀਜ਼ਨ ਨੰਬਰ 2 ਥਾਣੇ ਦੇ ਏਰੀਏ 'ਚ। ਇਹ ਜਿਹੜਾ ਆਪਣਾ ਸੀਆਈਏ ਚੌਂਕ ਦਾ ਫਲਾਈਓਵਰ, ਉਹਦੇ ਲਾਗੇ ਇੱਕ ਦੁਕਾਨ ਦੇ ਲਾਗੇ ਫਾਇਰਿੰਗ ਹੋਈ ਸੀ। ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ 2 ਸ਼ੌਹਰਤ ਮਾਨ ਵੀ ਬੈਠੇ ਆ, ਜਿਹੜੇ ਪੂਰੇ ਇਸ ਤਫਤੀਸ਼ 'ਚ ਰਹੇ ਆ ਸ਼ਾਮਲ। ਇਨੀਸ਼ੀਅਲ ਇਨਪੁਟ ਜਿਹੜੀ ਆਪਾਂ ਮੌਕੇ ਤੇ ਗਏ ਸੀ, ਤੁਸੀਂ ਸਾਰੇ ਵੀ ਆਏ ਸੀ, ਜੋ ਆਪਾਂ ਦੇਖਿਆ ਸੀ ਕਿ ਵੀ ਸਾਨੂੰ ਫਾਇਰਿੰਗ ਦੇ ਬਾਅਦ ਕੁਝ ਜਿਹੜੀ ਬੁਲੇਟਸ ਉਹਨਾਂ ਦੇ ਖੋਲ ਮਿਲੇ ਸੀ ਤੇ ਜਿਹੜੀ ਮੁੱਢਲੀ ਗੱਲ ਸੀ ਇਹ ਆਈ ਸੀ ਕਿ ਵੀ ਇੱਕ ਪਾਰਟੀ ਨੇ ਦੂਸਰੀ ਪਾਰਟੀ ਤੇ ਜਿਹੜੀ ਹੈ ਉਹ ਗੋਲੀ ਚਲਾਈ ਹੈ। ਇਸ ਦੇ ਬਾਅਦ ਮਾਨਯੋਗ ਐਸਐਸਪੀ ਪਠਾਨਕੋਟ ਸਾਹਿਬ ਦੀ ਡਾਇਰੈਕਸ਼ਨਸ ਤੇ ਜਿਹੜੀਆਂ ਟੀਮਾਂ ਬਣੀਆਂ ਸੀ ਡਿਵੀਜ਼ਨ ਨੰਬਰ 2 ਥਾਣੇ 'ਚ, ਜਿਸ ਨੂੰ ਮੈਂ ਖੁਦ ਲੀਡ ਕਰ ਰਿਹਾ ਸੀ, ਬਾਕੀ ਜਿਹੜੀ ਫੀਲਡ ਦੀ ਟੀਮਾਂ ਜਿਹੜੀਆਂ ਅੱਗੇ ਜਾ ਰਹੀਆਂ ਸੀ, ਉਹਦੇ ਵਿੱਚ ਐਕਟਿਵਲੀ ਜਿਨ੍ਹਾਂ ਨੇ ਮੇਨ ਰੋਲ ਨਿਭਾਇਆ ਐਸਐਚਓ ਡਿਵੀਜ਼ਨ ਨੰਬਰ 2 ਹੈ ਤੇ ਇੰਚਾਰਜ ਸੀਆਈਏ, ਉਹ ਵੀ ਇਸ 'ਚ ਲੱਗੇ ਸੀ। ਇਹਦੇ ਨਾਲ SHO Mamun, SHO police station division number 1, ਇਹ ਸਾਰੇ ਜਿਹੜੇ ਆ ਐਕਟਿਵਲੀ ਇਹਦੇ ਵਿੱਚ ਲੱਗੇ ਸੀ। ਤੇ ਜਿਹੜੀ ਇਹਦੇ ਵਿੱਚ ਮੇਨ ਗੱਲ ਸਾਹਮਣੇ ਆਈ, ਉਹ ਇਹ ਆਈ ਹੈ ਕਿ ਦੋ ਗੁੱਟਾਂ ਦੀ ਆਪਸ 'ਚ ਰੰਜਿਸ਼ਬਾਜੀ ਸੀ ਪਹਿਲੇ ਤੋਂ ਹੀ। ਇਹਨਾਂ ਦੋਨੋਂ ਸਾਈਡ ਤੇ ਲੋਕਾਂ ਤੇ, ਜਿਹੜੇ ਅਕਿਊਜ਼ਡ ਪਰਸਨ ਹੈ, ਇਹਨਾਂ ਤੇ ਮਲਟੀਪਲ ਐਫਆਈਆਰਸ ਪਹਿਲੇ ਤੋਂ ਹੀ ਹੈ।
ਉਸ ਦਿਨ ਜਿਹੜਾ ਇੱਕ ਗੁੱਟ ਦਾ ਬੰਦਾ, ਉਹਨੇ ਕੁਛ ਸ਼ੁਰੂ 'ਚ ਇਨੀਸ਼ੀਅਲੀ ਇਸ਼ਾਰਾ ਕੀਤਾ, ਮਗਰੋਂ ਜਿਹੜਾ ਦੂਸਰਾ ਧਿਰ ਹੈ ਉਹਦੇ ਮਗਰ ਗਿਆ। ਉਹਦੇ ਬਾਅਦ ਆਪਸ 'ਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ, ਜਿਹਦੇ ਬਾਅਦ ਇੱਕ ਧਿਰ ਨੇ ਦੂਸਰੀ ਧਿਰ 'ਤੇ ਗੋਲੀ ਚਲਾਤੀ ਅਤੇ ਜਿਹੜੀ ਧਿਰ 'ਤੇ ਗੋਲੀ ਚੱਲੀ ਉਹਨਾਂ ਨੇ ਵੀ ਦਾਤਰ ਦਾ ਇਸਤੇਮਾਲ ਕੀਤਾ ਅਤੇ ਇੱਕ ਬੰਦਾ ਇੰਜਰਡ ਕੀਤਾ ਸੀ। ਇਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੀ ਟੀਮਸ ਨੇ ਬੜਾ ਹੀ ਪ੍ਰੋਐਕਟਿਵਲੀ ਕੰਮ ਕੀਤਾ। ਜਿਹੜਾ ਮੇਨ ਦੋਸ਼ੀ ਹੈ ਉਹ ਸਾਡੇ SHO ਸਾਹਿਬ ਖੁਦ ਫੜ ਕੇ ਲਿਆਏ ਹੈ ਅਤੇ ਵਿਦਇਨ 24 ਆਵਰਸ ਆਪਾਂ ਇਹਦੇ ਵਿੱਚ ਜਿਹੜੇ ਮੇਨ ਦੋਸ਼ੀ ਆ ਉਹ ਸਾਰੇ ਫੜ ਲਏ। ਇਸ ਦੇ ਬਾਅਦ ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦਾ ਕਿ ਜਦੋਂ ਇਨੀਸ਼ੀਅਲ ਇੰਸੀਡੈਂਟ ਹੋਇਆ ਸੀ, ਇਹਦੇ ਬਾਅਦ ਜਿਹੜੀ ਆਪਾਂ FIR ਕੀਤੀ ਸੀ ਡਿਵੀਜ਼ਨ ਨੰਬਰ 2 ਥਾਣੇ 'ਚ, FIR number 94 under section BNS 190, 191 3, 194 2, 109, 115 2, Arms Act 25, ਇਹ ਜਿਹੜੀਆਂ ਵੱਖ-ਵੱਖ ਆਪਾਂ ਧਾਰਾਵਾਂ, ਸੰਗੀਨ ਧਾਰਾਵਾਂ ਇਹਨਾਂ ਦੋਸ਼ੀਆਂ ਤੇ ਲਗਾਈਆਂ ਸੀ। ਸ਼ੁਰੂ 'ਚ ਆਪਾਂ 4 ਦੋਸ਼ੀਆਂ ਦਾ ਬਾਈ ਨੇਮ ਤੇ 6 ਅਣਪਛਾਤੇ ਰੱਖੇ ਸੀ। ਮਗਰੋਂ ਹੁਣ ਤੱਕ ਦੀ ਤਫਤੀਸ਼ 'ਚ ਆਪਾਂ 4 ਇੰਡੀਵਿਜੂਅਲਸ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕਰ ਚੁੱਕੇ ਹਾਂ। ਵੈਪਨ ਆਫ ਅਫੈਂਸ ਜਿਹੜਾ ਆਪਾਂ ਉਹ ਤੁਹਾਡੇ ਸਾਹਮਣੇ ਪਿਆ ਪਿਸਟਲ, ਉਹ ਵੀ ਰਿਕਵਰ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਤਕਰੀਬਨ 10 ਬੰਦੇ ਹੋਰ ਨਾਮਜ਼ਦ ਕੀਤੇ ਆ, 11 ਬੰਦੇ ਹੋਰ ਨਾਮਜ਼ਦ ਕੀਤੇ ਆ। ਟੋਟਲ 15 ਅਕਿਊਜ਼ ਇਹਦੇ 'ਚ ਹੋ ਗਏ ਆ, ਜਿਨ੍ਹਾਂ 'ਚੋਂ 4 ਆਪਾਂ ਫੜ ਚੁੱਕੇ ਆ ਤੇ ਬਾਕੀ ਜਿਹੜੇ ਆਪਾਂ ਉਹਨਾਂ ਦੀ ਜਿਹੜੀ ਆ ਧਰਪਕੜ ਲਈ ਟੀਮਾਂ ਬਣਾਈ।